ਤਾਂ ਉਧਰ ਦਿਲਜੀਤ ਦੋਸਾਂਝ ਦੀ ਗਾਇਕੀ ਦੇ ਸਫ਼ਰ ਬਾਰੇ ਇੱਕ ਫਿਲਮ ਬਣਨ ਜਾ ਰਹੀ ਹੈ। ਇਸ ਬਾਬਤ ਐਕਟਰਸ ਮਨੀਸ਼ਾ ਅਤੇ ਐਕਟਰ ਜਸ ਵੜੈਚ ਦੇ ਨਾਲ ANB ਨਿਊਜ਼ ਨੇ ਵਿਸ਼ੇਸ਼ ਗੱਲਬਾਤ ਕੀਤੀ ਹੈ। ਸੋ ਫਿਲਮ ਬਾਰੇ ਚਰਚਾ ਕਰਦੇ ਹੋਏ ਉਹਨਾਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਪੰਜਾਬੀ ਫਿਲਮਾਂ ਨੇ ਧੁੰਮ ਮਚਾਈ ਹੋਈ ਹੈ ਤੇ ਪੰਜਾਬੀ ਗਾਇਕੀ ਵੀ ਪਿੱਛੇ ਨਹੀਂ। ਇਹਨਾਂ ਦਿਨਾਂ ਦੌਰਾਨ O T T platform ਤੇ ਵੀ ਪੰਜਾਬੀ ਫਿਲਮਾਂ ਦਾ ਕਰੇਜ਼ ਵੱਧ ਗਿਆ। ਮੇਰੇ ਨਾਲ ਨੇ ਦੋ ਕਲਾਕਾਰ ਜਿਨ੍ਹਾਂ ਦਾ ਸ਼ਾਇਦ ਅ, ਫਿਲਮਾਂ ਦਾ ਤਜਰਬਾ ਤਾਂ ਪੁਰਾਣਾ ਹੈ, ਪਰ ਆਪਣੇ ਤੌਰ ਤੇ ਪਹਿਲੀ ਵਾਰ ਫਿਲਮਾਂ ਲੈ ਕੇ ਆਏ ਨੇ। ਤਨੀਸ਼ਾ ਮੇਰੇ ਨਾਲ ਨੇ, ਗੱਲ ਕਰਾਂਗੇ। ਮੈਮ, ਸਵਾਗਤ ਤੁਹਾਡਾ।
Thank you so much. ਸਤਿ ਸ਼੍ਰੀ ਅਕਾਲ।
ਅੱਜ ਦੀ ਕਿਹੜੀ ਫਿਲਮ ਵਾਸਤੇ ਤੁਸੀਂ ਮੋਹਾਲੀ ਪਹੁੰਚੇ ਹੋ? ਕਿਉਂਕਿ ਮੋਹਾਲੀ ਇੱਕ ਅਜਿਹਾ ਸ਼ਹਿਰ ਹੈ ਜਿੱਥੋਂ ਗੱਲ ਪੂਰੇ ਪੰਜਾਬ 'ਚ ਫੈਲ ਜਾਂਦੀ ਹੈ।
ਜੀ ਹਾਂਜੀ, ਸਾਡੀ ਫਿਲਮ ਆ ਰਹੀ ਹੈ ਚੱਲੇ ਯਾਰ ਕੋਚੀਲਾ, ਚੌਵੀ ਫਰਵਰੀ ਨੂੰ ਚੌਪਾਲ ਤੇ। ਸੇ ਬਹੁਤ ਸੋਹਣੀ ਫਿਲਮ ਬਣੀ ਹੈ, ਦਿਲਜੀਤ ਸਰ ਤੇ ਬੇਸ ਹੈ। ਅਸੀਂ ਉਹਨਾਂ ਦੇ ਫੈਨ ਆ, ਤਾਂ ਅਸੀਂ ਸਾਰੇ ਹੀ ਉਹਨਾਂ ਦੇ ਫੈਨ ਆ, because ਅਸੀਂ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸਾਡਾ ਪੰਜਾਬੀਆਂ ਦਾ ਨਾਮ ਬਹੁਤ ਜ਼ਿਆਦਾ ਰੌਸ਼ਨ ਕੀਤਾ ਹੈ। ਸੋ ਇਸ ਕਰਕੇ ਅਸੀਂ ਅ, ਸਾਡੇ ਪ੍ਰੋਡਿਊਸਰ ਸਨ ਨੇ ਮੰਡੇਸ ਮੰਡੇਰ ਸਰ, ਉਹਨਾਂ ਨੇ ਇਹ ਟੌਪਿਕ ਸੋਚਿਆ ਕਿ ਇਸ ਤੇ ਕੁਝ ਬਣਿਆ ਜਾਵੇ ਔਰ ਬਹੁਤ ਪਿਆਰੀ ਜੀ ਸਵੀਟ ਜੀ ਸਟੋਰੀ ਬਣੀ ਹੈ, ਕਾਮੇਡੀ ਵੀ ਹੈ। ਸੋ ਮੈਂ ਅਰਦਾਸ ਕਰਦੀ ਹਾਂ ਕਿ ਤੁਸੀਂ ਸਾਰੇ ਪਸੰਦ ਕਰੋਗੇ ਉਹਨੂੰ ਤਾਂ ਬਹੁਤ ਸਾਰਾ ਪਿਆਰ ਦਿਓਗੇ।
ਦਿਲਜੀਤ ਸਾਹਿਬ ਪਹਿਲਾ ਕਲਾਕਾਰ ਆ ਜੋ ਕੌਮਾਂਤਰੀ ਪੱਧਰ ਤੇ ਛਾ ਗਿਆ।
ਜੀ।
ਹਾਂ, ਕੀ ਕਹਿਣਾ ਚਾਹੋਗੇ ਕਿ ਇਸ ਫਿਲਮ ਰਾਹੀਂ ਉਹਦੀ ਹੋਰ ਪ੍ਰਤਿਭਾ ਨਿਖਾਰੋਗੇ ਤੁਸੀਂ ਕਿ ਉਹ ਬਹੁਤ ਵੱਡਾ ਬੰਦਾ ਹੈ, ਬਹੁਤ ਵੱਡਾ ਕਲਾਕਾਰ ਹੈ?
ਅ, ਮੈਂ ਚਾਹੁੰਦੀ ਹਾਂ ਕਿ ਇਹ ਅ, ਕਹਾਣੀ, ਪਿਆਰੀ ਜਿਹੀ ਕਹਾਣੀ ਉਹਨਾਂ ਤੇ ਹੀ ਬਣੀ ਹੈ ਤੇ ਉਹਨਾਂ ਤੱਕ ਵੀ ਪਹੁੰਚੇ, ਦਿਲਜੀਤ ਸਰ ਤੱਕ, ਕਿਉਂਕਿ ਕੋਚੀਲਾ ਦਾ ਜਿਹੜਾ ਸਫ਼ਰ ਰਿਹਾ ਆ, ਚੈਲੰਜਿੰਗ ਤਾਂ ਰਿਹਾ ਹੋਊਗਾ ਉਹਨਾਂ ਲਈ, ਬਟ ਇਹ ਇੱਕ ਕਹਾਣੀ 'ਚ ਦਿਖਾਣਾ, ਇੱਕ ਫਿਲਮ 'ਚ ਦਿਖਾਣਾ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਲੋਕਾਂ ਤੱਕ ਜ਼ਿਆਦਾ ਵੀ ਪਹੁੰਚੇਗਾ ਕਿ ਲੋਕੀ ਕਹੇਂਗੇ ਕਿ ਨਹੀਂ ਯਾਰ, ਦਿਲਜੀਤ ਸਰ ਤੇ ਫਿਲਮ ਬਣਾਈ ਹੈ, ਉਹਨਾਂ ਦੀ ਕੋਚੀਲਾ ਦੀ ਜਰਨੀ ਦਿਖਾਈ ਹੈ। ਸੋ ਇਹ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਅ, ਅਸੀਂ ਸਾਨੂੰ ਇਹ ਫਿਲਮ ਕਰਨ ਦਾ ਮੌਕਾ ਮਿਲ ਰਿਹਾ ਹੈ।
ਤੇ ਦਿਲਜੀਤ ਦੇ ਰੋਲ ਵਿੱਚ ਤੁਸੀਂ ਵੇਖ ਸਕਦੇ ਹੋ। ਕੀ ਨਾਂ ਤੁਹਾਡਾ?
ਮੇਰਾ ਨਾਮ ਜੱਸ ਹੈ ਜੀ।
ਜੱਜ ਜੀ, ਤੁਹਾਡੇ ਮਨ 'ਚ ਕਿਵੇਂ ਆਇਆ ਕਿ ਇਹ ਫਿੱਟ ਰਹੇਗੀ ਦਿਲਜੀਤ ਵਾ- ਵਾਸਤੇ ਜੋ ਫਿਲਮ ਹੈ?
ਆ ਐਕਚੁਅਲੀ ਉਹੀ ਗੱਲ ਕਰਾਂਗਾ ਵੀ ਇਹ ਫਿੱਟ ਕਿਸੇ ਨੂੰ ਵੀ ਨਹੀਂ ਪਤਾ ਸੀ ਵੀ ਇਹ ਚੀਜ਼ ਐਦਾਂ ਕ੍ਰੀਏਟ ਹੋਏਗੀ, ਕਿਉਂਕਿ ਦਿਲਜੀਤ ਦੀ ਗੱਲ ਕਰੀਏ, ਦਿਲਜੀਤ ਨੂੰ ਬਹੁਤ ਟਾਈਮ ਹੋ ਚੁੱਕਾ ਇਸ ਇੰਡਸਟਰੀ ਇੰਡਸਟਰੀ ਦੇ ਵਿੱਚ। ਲੋਕਾਂ ਨੂੰ ਲੱਗਦਾ ਵੀ ਅੱਜ ਸ਼ਾਇਦ ਹਿੱਟ ਹੋ ਗਿਆ ਉਹ, ਬਟ ਗੱਲ ਕੀਤੀ ਜਾਵੇ I guess ਦੋ ਹਜ਼ਾਰ ਨੌ ਦਸ ਤੋਂ ਉਹਨਾਂ ਦੀ ਜਦੋਂ ਦੀ ਪਹਿਲੀ ਐਲਬਮ ਆਈ ਸੀਗੀ ਤੇ ਅੱਜ ਉਹ ਆਪ ਖੁਦ ਸਟੇਜ ਦੇ ਉੱਤੇ ਕਹਿੰਦੇ ਵੀ ਮੈਨੂੰ ਤੇਈ ਚੌਵੀ ਸਾਲ ਹੋ ਚੁੱਕੇ ਨੇ ਅ, ਇਸ ਇੰਡਸਟਰੀ ਦੇ ਵਿੱਚ ਅ, ਮੈਨੂੰ ਸਟਰਗਲ ਕਰਦੇ। ਤੇ ਉਹ ਚੀਜ਼ ਹੈ ਵੀ ਅਸੀਂ ਵੀ ਐਜ਼ ਅ ਨਵੇਂ ਸਟਰਗਲਰ ਆਏ ਆ, ਸਾਨੂੰ ਵੀ ਅ, ਕਈ ਸਾਲ ਪਹਿਲਾਂ ਹੋ ਗਏ ਅਸੀਂ ਥੀਏਟਰ ਕਰ ਰਹੇ ਸੀਗੇ। ਥੀਏਟਰ ਕਰਦੇ ਕਰਦੇ ਅੱਜ ਸਾਡਾ ਜਿਹੜਾ ਹੁਨਰ ਹੈ ਉਹ ਕਿਸੇ ਨੇ ਪਛਾਣਿਆ ਤੇ ਅਸੀਂ ਬਲੈਸ ਫੀਲ ਕਰਦੇ ਹਾਂ ਵੀ ਅਸੀਂ ਇਸ ਮੂਵੀ ਦਾ ਪਾਰਟ ਬਣੇ ਆ। ਤੇ ਦਿਲਜੀਤ ਦਾ ਸਭ ਤੋਂ ਵੱਡਾ, ਮੈਂ ਅਗਰ ਕਹਾਂ ਵੀ ਦਿਲਜੀਤ ਦਾ ਮੈਂ ਰਿਐਲਿਟੀ 'ਚ ਵੀ ਫੈਨ ਆ ਤੇ ਮ- ਮੈਂ ਇਕੱਲਾ ਹੀ ਨਹੀਂ, ਸਾਰੇ ਲੋਕੀ ਫੈਨ ਨੇ। ਤੇ ਮੈਨੂੰ ਲੱਗਦਾ ਵੀ ਉਹਦੇ ਫੈਨ ਦਾ ਸੱਚੀ 'ਚ ਇੱਕ ਰੋਲ ਪਲੇ ਕਰਨ ਦਾ ਅਗਰ ਤੁਹਾਨੂੰ ਮੌਕਾ ਮਿਲ ਰਿਹਾ ਤੇ ਉਸ ਤੋਂ ਵੱਡੀ ਗੱਲ ਤਾਂ ਹੋ ਹੀ ਨਹੀਂ ਸਕਦੀ।
ਤੁਸੀਂ ਬਣੇ ਰਹੇ, ਹੋਰ ਵੀ ਸਵਾਲ ਆਉਣਗੇ। ਪਹਿਲਾਂ ਇੱਕ ਮੈਮ ਵੱਲ ਸਵਾਲ ਆ। ਸੋ ਵੱਡੇ ਜੋ ਇਹ ਸਾਡੇ ਨਾਲ ਜੋ ਕਲਾਕਾਰ ਨੇ, ਇਹਨਾਂ ਦਾ ਦੋਨਾਂ ਦੀ ਇੱਕ ਗੱਲ ਸਾਂਝੀ ਇਹ ਆ ਕਿ ਮੈਮ ਡਾਕਟਰ ਬਣਨਾ ਚਾਹੁੰਦੇ ਸੀ ਦੰਦਾਂ ਦੇ, ਇਹ ਇੰਜੀਨੀਅਰ ਬਣਨਾ ਚਾਹੁੰਦੇ ਸੀ, ਘਰਦਿਆਂ ਨੇ ਸੁਪਨੇ ਹੋਰ ਵੇਖੇ ਹੋਣਗੇ ਕਿ ਸਾਡੇ ਜਿਹੜੇ ਬੱਚੇ ਆ ਵੱਡੇ ਅਫਸਰ ਬਣਨਗੇ, ਚੰਗੀਆਂ ਤਨਖਾਹ ਲੈਣਗੇ, ਪਰ ਇਹ ਹੁਣ ਫਿਲਮਾਂ ਵਾਲੇ ਪਾਸੇ ਆ ਗਏ। ਇੱਕ ਜਿਸ ਤਰ੍ਹਾਂ ਕਹਿੰਦੇ ਆ ਕਿ ਲੀਕ ਤੋਂ ਹਟ ਕੇ ਚੱਲੇ ਹੋਏ ਨੇ। ਮੈਮ, ਕਿੱਦਾਂ ਫਿਰ ਤੁਹਾਡੇ ਮਨ 'ਚ ਆ ਕਿ ਫਿਲਮਾਂ ਜ਼ਿਆਦਾ ਵਧੀਆ ਰਹਿਣਗੀਆਂ ਡਾਕਟਰੀ ਨੂੰ?
ਜਿੱਥੇ ਪਰਮਾਤਮਾ ਨੇ ਰੱਖਣਾ ਹੈ ਸਰ, ਉੱਥੇ ਤਾਂ ਰਹਿਣਾ ਹੀ ਪੈਂਦਾ ਹੈ। ਬਾਕੀ ਮੈਂ ਹੌਲੀ ਹੌਲੀ ਛੋਟੇ ਹੁੰਦੇ ਕਰਦੀ ਰਹਿੰਦੀ ਸੀ, ਥੀਏਟਰ ਕਰਦੀ ਰਹਿੰਦੀ ਸੀ, ਡਾਂਸ ਪਰਫਾਰਮੈਂਸਿਸ ਕਰਦੀ ਰਹਿੰਦੀ ਸੀ, ਕਾਲਜ ਵਿੱਚ ਵੀ ਬਹੁਤ ਕੀਤੇ ਨੇ। ਉਸ ਤੋਂ ਮੇਰਾ ਕੌਨਫੀਡੈਂਸ ਬਣਦਾ ਰਿਹਾ। ਮੈਂ ਸੋਚਿਆ ਕਿ ਨਹੀਂ, ਕਰਨਾ ਚਾਹੀਦਾ ਹੈ, ਕਿ you never know ਕਿ ਤੁਹਾਡੀ ਡੈਸਟਨੀ ਤੁਹਾਨੂੰ ਕਿੱਥੇ ਲੈ ਜਾਏ, ਹਨਾ। ਉੱਦਾਂ ਆਪਾਂ ਦੋਨੋਂ ਬਹੁਤ ਪੜ੍ਹੇ ਲਿਖੇ ਆ, ਹਨਾ, ਬਹੁਤ ਹੈਗੇ ਆ, ਕਰ ਸਕਦੇ ਆ ਆਪਣੀ ਫੀਲਡ ਵਿੱਚ ਬਹੁਤ ਵਧੀਆ, ਬਟ ਇਹ ਵੀ ਇੱਕ ਡ੍ਰੀਮ ਹੀ ਆ ਕਿ ਤੁਸੀਂ ਫਿਲਮ ਇੰਡਸਟਰੀ 'ਚ ਆਪਣਾ ਨਾਮ ਕਮਾਉਣਾ, ਇੰਨਾ ਫੇਮ ਕਮਾਉਣਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਸ 'ਤੇ ਮਿਹਨਤ ਕਰੀ ਜਾਓ। ਅਸੀਂ ਵੀ ਮੈਨੀਫੈਸਟ ਕਰਦੇ ਹਾਂ ਕਿ ਸਾਡੇ ਵੀ ਡ੍ਰੀਮਸ ਪੂਰੇ ਹੋਣ। ਅਸੀਂ ਜੋ ਜੋ ਦੇਖਿਆ ਕਿ ਇਸ ਲੈਵਲ 'ਤੇ ਅਸੀਂ ਪਹੁੰਚਣਾ, ਇਹ ਫਿਲਮਾਂ ਕਰਨੀਆਂ, ਇਹਨਾਂ ਇਹਨਾਂ ਫਿਲਮਾਂ ਕਰਨੀਆਂ, ਸਭ ਦਾ ਡ੍ਰੀਮ ਹੁੰਦਾ।
ਇਹ ਪੜ੍ਹਾਈ ਦੌਰਾਨ ਪੜ੍ਹਾਈ ਦੌਰਾਨ ਘੁੱਟਣ ਜਿਹੀ ਨਹੀਂ ਲੱਗੀ ਕਿ ਯਾਰ ਆਪਾਂ ਕਰਨਾ ਕੀ ਆ, ਚੱਲ ਕਿਹੜੇ ਪਾਸੇ ਰਹੇ ਹਾਂ?
ਸੋ ਲੱਗੇ ਹੋਏ ਹੋ। ਨਹੀਂ, ਇੱਦਾਂ ਤਾਂ ਨਹੀਂ ਲੱਗਾ, because ਜਦੋਂ ਮੈਂ ਪੜ੍ਹਾਈ ਕਰ ਰਹੀ ਸੀ ਆਪਣੀ ਸਟੱਡੀ, ਉਦੋਂ ਮੈਂ ਉਹ 'ਤੇ ਫੋਕਸ ਕੀਤਾ ਕਿ ਮੈਂ ਉਹ ਪਹਿਲਾਂ ਕੰਪਲੀਟ ਕਰ ਲਾਂ, because ਡਾਕਟਰੀ ਕਰਨੀ ਵੀ ਬਹੁਤ ਵੱਡੀ ਚੀਜ਼ ਹੈ, ਇੰਜੀਨੀਅਰਿੰਗ ਕਰਨੀ ਬਹੁਤ ਵੱਡੀ ਚੀਜ਼ ਹੈ। ਸੋ ਕੰਪਲੀਟ ਕਰਕੇ ਹੀ ਮੈਂ ਉਹਦੇ ਨਾਲ ਨਾਲ ਕਰਦੀ ਰਹਿੰਦੀ ਸੀ ਕਿ ਕੁਛ ਕਰ ਲਿਆ, ਕੁਛ ਫਿਲਮ ਕਰ ਲਈ, ਕੁਛ ਕਰ ਲਿਆ। ਬਟ ਹੁਣ ਹੌਲੀ ਹੌਲੀ ਮੈਨੂੰ ਇਹ ਲੱਗ ਰਿਹਾ ਕਿ ਹੁਣ ਮੈਂ ਪ੍ਰੋਪਰਲੀ ਰੈਡੀ ਹਾਂ ਕਿ ਫਿਲਮ ਇੰਡਸਟਰੀ 'ਚ ਕੰਮ ਕਰਨ ਨੂੰ ਅਤੇ ਨਾਮ ਕਮਾਉਣ।
ਆਪਾਂ ਅਕਸਰ ਕਹਿੰਦੇ ਹੁੰਦੇ ਹਾਂ ਕਿ ਤੀਜਾ ਨੇਤਰ ਬੰਦੇ ਦਾ ਖਬਰ ਨਹੀਂ ਕਦੋਂ ਖੁੱਲ੍ਹ ਜਾਵੇ।
ਜੀ।
ਜੇਕਰ ਤੁਹਾਡਾ ਤੀਜਾ ਨੇਤਰ ਪਹਿਲਾਂ ਹੀ ਖੁੱਲ੍ਹ ਜਾਂਦਾ, ਤੁਸੀਂ ਸੋਚਦੇ ਕਿ ਮੈਂ ਥੀਏਟਰ ਵਾਲੇ ਪਾਸੇ ਜਾਣਾ, ਆਰਟਸ ਦੀ ਪ- ਪੜ੍ਹਾਈ ਕਰਕੇ ਥੀਏਟਰ ਦੀ ਤੁਸੀਂ ਡਿਗਰੀ ਲੈਂਦੇ, ਹੋ ਸਕਦਾ ਹੁਣ ਤੱਕ ਪੰਜ ਸੱਤ ਫਿਲਮਾਂ ਬਣ ਚੁੱਕੀਆਂ ਹੁੰਦੀਆਂ।
ਜੀ। ਜੀ। ਹੋ ਸਕਦਾ ਸੀਗਾ, ਬਟ ਮੈਂ ਇੱਕ ਐਵੇਂ ਦੀ ਕੁੜੀ ਹਾਂ ਕਿ ਮੈਂ ਐਜੂਕੇਸ਼ਨ ਨੂੰ ਬਹੁਤ ਪ੍ਰਾਇਓਰਿਟੀ ਦਿੰਦੀ ਹਾਂ, ਕਿ ਮੈਂ ਬਹੁਤ ਬਲੈਸਡ ਹਾਂ ਕਿ ਮੈਂ ਡਾਕਟਰੀ ਵੀ ਕੀਤੀ, ਕਿਉਂਕਿ ਇਹ ਬਹੁਤ ਕਰਮਾਂ ਨਾਲ ਮਿਲਦੀ ਹੈ ਡਾਕਟਰੀ ਵੀ।
ਪਰ ਲੋਕ ਇਹ ਵੀ ਕਹਿਣਗੇ ਇੱਕ ਸੀਟ ਵੀ ਖਰਾਬ ਕਰਤੀ, ਇਹ ਵੀ ਗੱਲ ਹੈ, ਹੈ ਨਾ ਜੀ?
ਹਾਂ, ਇਹ ਵੀ ਕਹਿ ਸਕਦੇ ਆ, ਬਟ ਹੋ ਸਕਦਾ ਕਿ ਮੈਂ ਲਾਈਫ 'ਚ ਕੁਛ ਨਾਮ ਕਮਾਵਾਂ ਤਾਂ ਮੈਂ ਆਪਣੀ ਕਲੀਨਿਕਸ ਖੋਲ੍ਹਾਂ। ਇਹ ਵੀ ਮੇਰਾ ਡਰੀਮ ਆ ਕਿ ਮੈਂ ਜਗ੍ਹਾ ਜਗ੍ਹਾ ਕੁਛ ਡੈਂਟਲ ਕਲੀਨਿਕਸ ਖੋਲ੍ਹਾਂ। ਬਟ ਮੈਂ ਡੈਂਟਿਸਟਰੀ ਤਾਂ ਚਲੋ ਕਰ ਲਈ ਹੈ, ਬਟ ਮੈਂ ਐਕਟਿੰਗ 'ਚ ਵੀ ਗਿਵ ਅਪ ਨਹੀਂ ਕਰੂੰਗੀ।
ਠੀਕ ਹੈ। ਪਹਿਲਾਂ ਤੁਸੀਂ ਫਿਲਮਾਂ 'ਚ ਕਦੋਂ ਤੋਂ ਆਏ, ਮਤਲਬ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਖਿੱਤੇ ਨਾਲ ਸੰਬੰਧਿਤ?
ਸਰ, ਮੈਂ ਜਦੋਂ ਮਿਸ ਪੰਜਾਬ ਕੀਤਾ ਸੀ ਦੋ ਹਜ਼ਾਰ ਸੋਲਾਂ, ਉਸ ਤੋਂ ਬਾਅਦ ਮੈਂ ਆਡੀਸ਼ਨਸ ਦਿੰਦੀ ਰਹਿੰਦੀ ਸੀ। ਫਿਰ ਪਿਛਲੇ ਦੋ ਤਿੰਨ ਸਾਲ 'ਚ ਮੈਂ ਛੋਟੇ ਛੋਟੇ ਰੋਲ ਕੀਤੇ ਨੇ, ਜਿੱਦਾਂ ਮੋੜ ਫਿਲਮ 'ਚ ਕੀਤਾ, ਇੱਕ ਜੀਓ ਸਿਨੇਮਾ 'ਤੇ ਪਿਲ ਆਈ ਸੀ, ਉੱਤੇ ਕੀਤਾ। ਫਿਰ ਮੈਨੂੰ ਲੱਗਾ ਕਿ ਚਲੋ ਦਿੰਦੇ ਰਹੋ, ਕੁਛ ਨਾ ਕੁਛ ਬਣ ਜਾਂਦਾ ਹੈ, ਹਨਾ। ਉਹ ਕਹਿੰਦੇ ਨਾ, ਜਿਹੜੀ ਚੀਜ਼ ਤੁਹਾਨੂੰ ਚਾਹੀਦੀ ਹੁੰਦੀ ਤੁਸੀਂ ਉਸ 'ਤੇ ਲੱਗੇ ਰਹੋ ਤਾਂ ਤੁਹਾਨੂੰ ਮਿਲਦੀ ਜ਼ਰੂਰ ਹੈ। ਫਿਰ ਹੁਣ ਲੱਗੇ ਹੋਏ ਆ, ਫਿਲਮ ਮਿਲ ਗਈ, ਅੱਗੇ ਦੇਖੋ ਹੋਰ ਕੀ ਹੁੰਦਾ ਹੈ।
ਫਿਲਮਾਂ ਦੇ ਵਿੱਚ ਕੁਝ ਜਿਹੜਿਆਂ ਨੇ ਹਟ ਕੇ ਕੀਤਾ, ਕੁਝ ਵੱਡੇ ਕਲਾਕਾਰ ਹੋਏ ਨੇ, ਉਹ ਚਾਹੇ ਇੰਜੀਨੀਅਰਿੰਗ ਲਾਈਨ 'ਚੋਂ ਆਏ ਨੇ, ਚਾਹੇ ਡਾਕਟਰੀ ਲਾਈਨ 'ਚੋਂ, ਬਹੁਤ ਸਾਰੇ ਨੇ। ਤੁਹਾਨੂੰ ਲੱਗਦਾ ਕਿ ਤੁਸੀਂ ਵੀ ਪੂਰੇ ਮੁਕਾਮ 'ਤੇ ਪਹੁੰਚੋਗੇ, ਵੱਡੇ ਮੁਕਾਮ 'ਤੇ?
ਸਰ, ਅਸੀਂ ਤਾਂ ਬਸ ਅਰਦਾਸ ਕਰ ਸਕਦੇ ਹਾਂ, ਅਸੀਂ ਮਿਹਨਤ ਕਰ ਸਕਦੇ ਹਾਂ, ਮੈਂ ਮਿਹਨਤ ਕਰਦੀ ਹਾਂ, ਸਾਰੇ ਕਰਦੇ ਆ। ਸੋ ਬਾਕੀ ਪਰਮਾਤਮਾ ਦੇ ਹੱਥ ਹੈ। ਜੇ ਸਾਡਾ ਸਾਡੇ ਸੱਚੇ ਸੱਚੀ ਮਿਹਨਤ ਹੋਏਗੀ, ਉਹ ਜ਼ਰੂਰ ਪਹੁੰਚਾ ਦੂਗੀ।
ਬਿਲਕੁਲ, ਮਿਹਨਤ ਦਾ ਮੁੱਲ ਜ਼ਰੂਰ ਪੈਂਦਾ। ਤੁਸੀਂ ਬਣਨ ਲੱਗੇ ਸੀ ਇੰਜੀਨੀਅਰ, ਇੱਧਰ ਫਿਰ ਆ ਕੇ ਕਲਾਕਾਰੀ ਵਾਲੇ ਪਾਸੇ।
ਮੈਂ ਉਹੀ ਤੁਹਾਡੀ ਗੱਲ ਦਾ ਜਵਾਬ ਦੇਣਾ ਚਾਹੁੰਦਾ ਕਿ ਤੁਸੀਂ ਕਿਹਾ ਵੀ ਇੱਕ ਪੱਕੀ ਨੌਕਰੀ ਕਰਦੇ ਆ, ਆਹ ਕਰਦੇ, ਉਹ ਕਰਦੇ। ਮੈਂ ਕਹਿੰਦਾ ਅੱਜ ਦੇ ਟਾਈਮ ਤੇ ਜਿਹੜਾ ਆਰਟਿਸਟ ਜਿੰਨਾ ਪੈਸਾ ਕਮਾ ਰਿਹਾ, ਓਨਾ ਸ਼ਾਇਦ ਡਾਕਟਰ, ਇੰਜੀਨੀਅਰ ਵੀ ਨਹੀਂ ਕਮਾ ਸਕਦਾ। ਤੇ ਲਾਈਵ ਐਗਜ਼ਾਮਪਲ ਮੈਂ
ਪਰ ਗੱਲ ਪੈਸੇ ਦੀ ਵੀ ਨਹੀਂ, ਪੈਸੇ ਨੂੰ ਸਿਹਤ ਦੀ ਵੀ ਹੁੰਦੀ ਹੈ। ਤੁਸੀਂ ਆਪਣੀਆਂ ਫਿਲਮਾਂ ਰਾਹੀਂ, ਆਪਣੀ ਲੇਖਣੀ ਰਾਹੀਂ ਸਮਾਜ ਨੂੰ ਸੇਧ ਵੀ ਦੇ ਸਕਦੇ ਹੋ। ਜੇ ਤੁਹਾਡਾ ਤੁਸੀਂ ਇੱਕ ਵਧੀਆ ਕਲਾਕਾਰ ਬਣ ਗਏ, ਤੁਹਾਨੂੰ ਫਾਲੋ ਨਵੀਂ ਪੀੜ੍ਹੀ ਕਰਨ ਲੱਗ ਜਾਂਦੀ ਹੈ, ਉਵੇਂ ਉਸ ਰਸਤੇ ਫਿਰ ਚੱਲਦੀ ਹੈ।
ਬਿਲਕੁਲ
ਕਿਉਂਕਿ ਪੰਜਾਬ ਦੀ ਤਰਾਸਦੀ ਇਹ ਹੈ ਕਿ ਪੰਜਾਬ ਨੂੰ ਇੱਕ ਤਾਂ ਨਸ਼ਿਆਂ ਨੇ ਖਾ ਲਿਆ, ਇੱਕ ਪੰਜਾਬ ਪ੍ਰਵਾਸ ਨੇ ਖਾ ਲਿਆ, ਕੈਨੇਡਾ ਅਮਰੀਕਾ ਭੱਜੇ ਜਾ ਰਹੇ ਨੇ ਡੌਂਕੀਆਂ ਲਾ ਕੇ, ਜ਼ਿੰਦਗੀ ਦਾਅ 'ਤੇ ਲਾ ਕੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਹਾਂਜੀ।
ਉਹਦੇ ਬਾਰੇ ਕੀ ਕਹਿਣਾ?
ਆ ਮੇਰੇ ਖਿਆਲ ਨਾਲ ਅਗਰ ਮੈਂ ਗੱਲ ਕਰਾਂ, ਪਹਿਲਾਂ ਤਾਂ ਮੈਂ ਆਪਣੀ ਉਹ ਗੱਲ ਕਰਾਂ, ਤੇ ਇਹ ਹਰ ਇੱਕ ਬੰਦੇ ਦਾ ਆਪਣਾ ਆਪਣਾ ਆਪ ਹੀ ਹੁੰਦਾ ਹੈ। ਮੈਂ ਅੱਜ ਤੱਕ ਮੈਂ ਵੀ ਕਦੇ ਦਾਰੂ ਨਹੀਂ ਪੀਤੀ, ਨਾ ਕੋਈ ਨਸ਼ਾ ਕੀਤਾ ਆਪਾਂ। ਤੇ ਇਹ ਹੈ ਵੀ ਹਾਂ, ਮੇਰੇ ਦੋਸਤ ਵਗੈਰਾ ਜ਼ਰੂਰ ਨੇ ਵੀ ਜਿਹੜੇ ਨਾਲ ਪੀਣ ਵਾਲੇ ਵੀ ਹੈਗੇ ਆ, ਸਾਰੇ ਹੈਗੇ ਆ, ਬਟ ਉਹ ਹਰ ਇੱਕ ਬੰਦੇ ਦੀ ਆਪਣੇ ਆਪ ਤੇ ਹੁੰਦੀ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ ਲਾਈਫ 'ਚ। ਮੈਨੂੰ ਲੱਗਦਾ ਵੀ ਲੋਕੀ ਮੈਨੂੰ ਜਿਵੇਂ ਕਹਿੰਦੇ ਵੀ ਯਾਰ ਤੂੰ ਵੀ ਲਾ ਲੈ ਜਾਂ ਕੀ ਲਾ ਲੈ, ਮੈਂ ਕਿਹਾ ਯਾਰ ਤੁਹਾਡੇ ਤੋਂ ਜ਼ਿਆਦਾ ਤਾਂ ਸ਼ਾਇਦ ਮੈਂ ਇੰਜੋਏ ਕਰ ਲਾਂਗਾ, ਵੀ ਅਗਰ ਤੁਸੀਂ ਨੱਚਣ ਲਈ, ਇੰਜੋਇਮੈਂਟ ਲਈ ਇਹ ਪੀ ਰਹੇ ਹੋ, ਤੇ ਉਹ ਤੋਂ ਜ਼ਿਆਦਾ ਮੈਂ ਇੰਜੋਏ ਕਰ ਲਾਂਗਾ। ਸੋ ਇਹ ਹੈ ਵੀ ਐਜੂਕੇਸ਼ਨ ਦੀ ਥੋੜ੍ਹੀ ਜਿਹੀ ਕਮੀ ਹੈਗੀ ਹੈ। ਮੈਨੂੰ ਲੱਗਦਾ ਵੀ ਜਿਹੜੇ ਲੋਕੀ ਵੀ ਐਵੇਂ ਇੱਕ ਦੂਜੇ ਨੂੰ ਸਿਰਫ ਟਰੈਂਡ ਦੇ ਉਹਦੇ ਤੇ ਕਰ ਰਹੇ ਆ ਯੂਜ਼, ਵੀ ਹਾਂ ਵੀ ਚਲੋ ਪੀਣੀ ਸ਼ੁਰੂ ਕਰ ਦਿੰਦੇ ਆ, ਵੀ ਹਾਂ ਗਾਣੇ ਚੱਲ ਰਹੇ। ਮੈਂ ਕਹਿੰਦਾ ਗਾਣਾ ਤਾਂ ਮੈਂ ਵੀ ਸੁਣਦਾ, ਹੁਣ ਉਹੀ ਗੱਲ ਆ ਗਈ ਵੀ ਲੋਕੀ ਕਹਿੰਦੇ ਵੀ ਇਹ ਤਾਂ ਵੀ ਗਾਣਿਆਂ ਤੋਂ ਪ੍ਰਭਾਵਿਤ ਹੋ ਗਏ ਲੋਕੀ। ਉਹ ਐਂਟਰਟੇਨਮੈਂਟ, ਅਗਰ ਤੁਸੀਂ ਸਿਰਫ ਉਹਨੂੰ ਐਂਟਰਟੇਨਮੈਂਟ ਤੱਕ ਰੱਖੋਗੇ, ਦਾਰੂ ਵਾਲਾ ਗਾਣਾ ਹੁਣ ਮੈਂ ਵੀ ਸੁਣਦਾ, ਮੈਂ ਉਹਦੇ ਨਾਲ ਮੈਂ ਦਾਰੂ ਨਹੀਂ ਪੀਣ ਲੱਗ ਗਿਆ। ਹੁਣ ਮੈਂ ਅਗਰ ਗੱਲ ਕਰਾਂ ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦਾ, ਉਹ 'ਚ ਅਗਰ ਕੋਈ ਗੋਲੀਆਂ ਵਾਲੇ ਗਾਣੇ ਹੈਗੇ ਆ, ਹੁਣ ਮੈਂ ਜਾ ਕੇ ਬੰਦਾ ਨਹੀਂ ਮਾਰ ਦਿੰਦਾ। ਉਹ ਸਿਰਫ ਤੁਹਾਡੇ ਅੰਦਰ ਹੈ ਵੀ ਤੁਸੀਂ ਉਹਨੂੰ ਐਜ਼ ਅ ਐਂਟਰਟੇਨਮੈਂਟ ਹੀ ਲੈ ਰਹੇ ਹੋ, ਤੇ ਉੱਥੇ ਤੱਕ ਹੀ ਰੱਖੋ।
ਨਹੀਂ, ਪਰ ਇੱਕ ਪੰਜਾਬੀ ਕਲਚਰ ਦਾ ਇੱਕ ਪਾਰਟ ਵੀ ਹੈ, ਥੋੜ੍ਹੀ ਅਣਖ ਗੈਰਤ ਦੀ ਗੱਲ ਆਉਂਦੀ ਆ, ਫਿਰ ਗੋਲੀਆਂ ਬੰਦੂਕਾਂ ਗੰਡਾਸਿਆਂ ਦੀ ਗੱਲ ਹੋਏਗੀ, ਕੁਦਰਤੀ ਆ, ਪਰ ਉਸ ਰਾਹੀਂ ਵੀ ਸਮਾਜ ਨੂੰ ਸੇਧ ਦਿੱਤੀ ਜਾ ਸਕਦੀ।
ਬਿਲਕੁਲ ਨਹੀਂ ਦਿੱਤੀ ਜਾ ਸਕਦੀ ਜ਼ਰੂਰ। ਜਿਵੇਂ ਤੁਸੀਂ ਕਿਹਾ ਅਣਖ ਬੰਦੇ ਦੇ ਅੰਦਰ ਹੋਣੀ ਚਾਹੀਦੀ ਹੈ, ਇਹ ਨਹੀਂ ਹੈ ਵੀ ਮੈਂ ਅਣਖੀ ਬੰਦਾ ਤੇ ਜਾ ਕੇ ਮੈਂ ਹਰ ਇੱਕ ਬੰਦੇ ਨੂੰ ਕੁੱਟਦਾ ਫਿਰਾਂ। ਅਣਖ ਹੋਣੀ ਚਾਹੀਦੀ ਹੈ ਤੇ ਤੁਹਾਡੇ ਸਹੀ ਟਾਈਮ ਤੇ ਤੁਸੀਂ ਉਹਨੂੰ ਯੂਜ਼ ਕਰੋ, ਇਹ ਨਹੀਂ ਵੀ ਤੁਸੀਂ ਉਹਨੂੰ ਮਿਸਯੂਜ਼ ਕਰਨਾ ਸ਼ੁਰੂ ਕਰ ਦਿਓ ਜਾਂ ਤੁਹਾਨੂੰ ਓਵਰਪਾਵਰ ਕਰ ਜੇ ਵੀ ਉਹ ਚੀਜ਼ ਤੁਹਾਡੇ ਹਾਵੀ ਪੈ ਜਾਏ ਉਹ ਚੀਜ਼ਾਂ। ਤੇ ਇਹ ਚੀਜ਼ਾਂ ਮੈਂ ਕਹਿਣੀ ਚਾਹੁੰਦਾ। ਬਾਕੀ ਜਿਵੇਂ ਤੁਸੀਂ ਉਹ ਕਹਿ ਰਹੇ ਸੀ ਵੀ ਹਾਂ ਇੰਜੀਨੀਅਰਿੰਗ, ਮੈਂ ਕਹਿੰਦਾ ਪੜ੍ਹਿਆ ਲਿਖਿਆ ਬੰਦਾ ਹੈ ਨਾ ਵੀ ਜਿਹੜਾ ਹੈਗਾ, ਮੈਂ ਮੈਂ ਤਾਂ ਫੇਰ ਦੂਜੀ ਗੱਲ ਕਰ ਰਿਹਾ, ਪਿੰਡਾਂ ਦੇ ਲੋਕੀ ਬਹੁਤ ਸਿਆਣੇ ਹੁੰਦੇ ਨੇ, ਅਸੀਂ ਤਾਂ ਸ਼ਹਿਰਾਂ ਵਾਲੇ ਬੰਦੇ ਤਾਂ ਫੇਰ ਬਹੁਤ ਪਿੱਛੇ ਆ ਜਾਂਦੇ ਆ। ਪਿੰਡਾਂ ਵਾਲੇ ਬੱਚੇ ਮੈਂ ਕਹਿੰਦਾ ਜੰਮਦੇ ਹੀ ਸਿਆਣੇ ਹੋ ਜਾਂਦੇ ਨੇ ਸਾਡੇ ਤੋਂ ਜ਼ਿਆਦਾ। ਘਰ ਦੇ ਵੀ ਇਹੀ ਕਹਿੰਦੇ ਆ, ਕਹਿੰਦੇ ਵੀ ਯਾਰ ਵੀ ਅਗਲੇ ਨੂੰ ਤਾਰ ਜੋੜਨੀ ਆਉਂਦੀ ਹੈ, ਇਹ ਤਾਂ ਤੁਹਾਨੂੰ ਕਰਨਾ ਕੀ ਆਉਂਦਾ। ਤੇ ਮੈਨੂੰ ਇਹ ਲੱਗਦਾ ਵੀ ਹਰ ਇੱਕ ਬੰਦੇ ਦਾ ਜੋ ਰੋਲ ਹੈਗਾ ਉਹ ਆਪ ਅਦਾ ਕਰਦਾ। ਇੰਜੀਨੀਅਰਿੰਗ ਇੱਕ ਪਾਰਟ ਸੀਗਾ, ਇੱਕ ਜਰਨੀ ਦਾ ਪਾਰਟ ਸੀਗਾ। ਮੈਂ ਇੰਜੀਨੀਅਰ ਨਹੀਂ ਬਣ ਪਾਇਆ। ਉਹ ਕਹਿੰਦੇ ਵੀ ਸੁਣਿਆ ਹੀ ਹੋਣਾ ਵੀ ਇੰਜੀਨੀਅਰ ਇੰਜੀਨੀਅਰ ਨਹੀਂ ਬਣਦਾ, ਬਾਕੀ ਸਭ ਕੁਝ ਬਣ ਜਾਂਦਾ।
ਬਿਲਕੁਲ।
ਤੇ
ਤੇ ਨਾਲ ਇੱਕ ਹੋਰ ਸਵਾਲ ਵੀ ਇਹ ਆ ਜਾਂਦਾ ਕਿ ਜਿਹੜਾ ਦਿਲਜੀਤ ਕਲਾਕਾਰੀ ਪੱਖੋਂ ਤੁਹਾਡੇ ਦਿਲ 'ਚ ਕਦੋਂ ਵਸੇ ਨੇ?
ਹਾਂਜੀ, ਮੈਂ ਉਹੀ ਕਹਾਂਗਾ ਵੀ ਦਿਲਜੀਤ, ਇਹ ਤਾਂ ਸਵਾਲ ਹੀ ਨਹੀਂ ਬਣਦਾ ਪਹਿਲੀ ਗੱਲ ਤਾਂ, ਕਿਉਂਕਿ ਦਿਲਜੀਤ ਨੂੰ ਅਸੀਂ ਦੇਖ ਦੇਖ ਕੇ ਵੱਡੇ ਹੋਏ ਹਾਂ। ਲਾਈਕ ਦਿਲਜੀਤ ਦਾ ਗਾਣਾ ਲੋਕਾਂ ਨੂੰ ਅੱਜ ਪਤਾ ਹੋਊਗਾ ਵੀ ਦਿਲਜੀਤ ਕਿੱਥੇ ਪਹੁੰਚ ਗਿਆ, ਬਟ ਸਾਨੂੰ ਪਤਾ ਵੀ ਉਹਦੀ ਜਰਨੀ ਕਿੱਥੋਂ ਦੀ ਸ਼ੁਰੂ ਹੋਈ ਤੇ ਕਿੱਥੇ ਤੱਕ ਗਈ ਹੈ। ਅਸੀਂ ਉਹਦਾ ਪਹਿਲਾ ਗਾਣਾ ਸੁਣਿਆ ਆ ਕੇ ਪੱਗਾਂ ਪੋਚਵੀਆਂ ਵਾਲੇ, ਜਿਹੜਾ ਡੀਜੇ ਤੇ ਚੱਲਦਾ ਸੀ, ਜਿਹਤੇ ਆਪਾਂ ਮੈਂ ਕਹਿੰਦਾ ਇੰਨਾ ਨੱਚਿਆ ਵੀ ਭੁੱਲ ਜਾਓ। ਫਿਰ ਉਹ ਆ ਗਿਆ ਨੱਚਦੀਆਂ ਅੱਲ੍ਹੜਾਂ ਕੁਆਰੀਆਂ, ਮਤਲਬ ਅਸੀਂ ਉਸ ਟਾਈਮ ਤੋਂ ਉਹਨੂੰ ਜਾਣਦੇ ਹਾਂ ਵੀ ਜਿਹੜਾ ਸਟਾਰਟਿੰਗ ਪੀਰੀਅਡ ਸੀ ਉਹਦਾ, ਸਮਾਈਲ ਐਲਬਮ ਆਈ ਸੀਗੀ, ਤੇ ਅਸੀਂ ਤਾਂ ਉਦੋਂ ਤੋਂ ਜਾਣਦੇ ਹਾਂ ਉਹਨੂੰ ਵੀ ਸਾਨੂੰ ਉਦੋਂ ਦਾ ਪਤਾ ਹੈ। ਸਾਨੂੰ ਦਿਲਜੀਤ ਅੱਜ ਵਾਲਾ ਨਹੀਂ ਪਤਾ ਵੀ ਜਿਹੜੇ ਅੱਜ ਗਾਣੇ ਗਾ ਰਹੇ, ਅੱਜ ਕਨਸਰਟ ਕਰ ਰਿਹਾ। ਸਾਡੇ ਦਿਲ 'ਚ ਉਦੋਂ ਤੋਂ ਹੀ ਹੈ ਦਿਲਜੀਤ, ਤੇ ਮੈਂ ਕਹਿੰਦਾ ਵੀ ਛੋਟੇ ਹੁੰਦੇ ਤੋਂ ਹੀ ਅਸੀਂ ਹੁਣ ਸੁਣਦੇ ਆ ਰਹੇ ਤੇ ਅੱਜ ਤੱਕ।
ਤੇ ਸਭ ਤੋਂ ਤੋਂ ਜ਼ਿਆਦਾ ਪ੍ਰਭਾਵਿਤ ਵੀ ਉਹਨਾਂ ਨੇ ਕੀਤਾ ਤੁਹਾਨੂੰ?
ਹਾਂ, ਮੈਂ ਕਹਿੰਦਾ ਵੀ ਹਰ ਇੱਕ ਬੰਦੇ ਤੋਂ ਮੈਂ ਪ੍ਰਭਾਵਿਤ ਹੁੰਦਾ, ਮਤਲਬ ਜਿਹੜਾ ਤੁਹਾਨੂੰ ਕੁਛ ਮਾੜਾ ਜਿਹਾ ਵੀ ਗੁਣ ਦੇ ਦੇ, ਭਾਵੇਂ ਉਹ ਦਿਲਜੀਤ ਹੋਵੇ, ਭਾਵੇਂ ਕੋਈ ਵੀ ਹੋਵੇ, ਉਹਦੇ ਤੋਂ ਪ੍ਰਭਾਵ, ਅਗਰ ਤੁਹਾਨੂੰ ਉਹ ਤੋਂ ਕੋਈ ਅੱਛੀ ਕੁਆਲਿਟੀ ਮਿਲ ਰਹੀ ਹੈ ਤਾਂ ਤੁਸੀਂ ਉਹਨੂੰ ਅਡੈਪਟ ਕਰ ਲਓ, ਤੁਸੀਂ ਉਹਨੂੰ ਆਪਣੇ ਆਪ 'ਤੇ ਲਾਗੂ ਕਰ ਲਓ। ਅਤੇ ਬਟ ਇਹ ਹੈ ਵੀ ਹਾਂ, ਮੈਂ ਉਸ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀਗਾ, ਕਿਉਂਕਿ ਇੱਕ ਉਹਦੀ ਫੈਨ ਫੋਲੋਇੰਗ ਦੇਖ ਕੇ ਹਰ ਇੱਕ ਕਲਾਕਾਰ ਚਾਹੁੰਦਾ ਵੀ ਯਾਰ ਉਹਦੀ ਵੀ ਫੈਨ ਫੋਲੋਇੰਗ ਫੈਨ ਫੋਲੋਇੰਗ ਹੋਵੇ, ਵੀ ਉਹਨੂੰ ਵੀ ਲੋਕੀ ਜਾਣਨ, ਉਹਨੂੰ ਲੋਕੀ ਪਿਆਰ ਕਰਨ। ਅਤੇ ਅੱਜ ਦਿਲਜੀਤ ਜਿਹੜੇ ਲੈਵਲ 'ਤੇ ਹੈ, ਅਤੇ ਹਰ ਇੱਕ ਮੈਂ ਕਹਿੰਦਾ ਆਰਟਿਸਟ ਦਾ ਪੱਕਾ ਹੀ ਡਰੀਮ ਹੋਏਗਾ ਵੀ ਹਾਂ ਯਾਰ ਇਹਦੇ ਵਰਗਾ ਲੈਵਲ ਮੇਰਾ ਹੋਵੇ, ਇੰਨੇ ਲੋਕ ਬਸ ਪਿਆਰ ਕਰਨ ਲੱਗ ਜਾਣ, ਹੋਰ ਕੁਛ ਨਹੀਂ ਚਾਹੀਦਾ। ਆਰਟਿਸਟ ਬਸ ਪਿਆਰ ਦਾ ਭੁੱਖਾ ਹੁੰਦਾ, ਹੋਰ ਕੁਛ ਨਹੀਂ ਹੁੰਦਾ ਉਹਨੂੰ ਚਾਹੀਦਾ।
ਹੋਰ ਕੀ ਕਹਿਣਾ ਚਾਹੋਗੇ? ਇੱਕ ਸਵਾਲ ਵੀ ਆ ਜਾਂਦਾ ਕਿ ਪੰਜਾਬੀ ਫਿਲਮਾਂ ਨਾਲ ਨਾਲ ਹਿੰਦੀ ਵਾਲੇ ਪਾਸੇ ਵੀ ਹੱਥ ਅਜਮਾਉਣ ਦੀ ਕੋਸ਼ਿਸ਼ ਕਰੋਗੇ?
ਇੱਕ ਮੈਂ ਪੰਜਾਬੀ ਫੈਮਿਲੀ ਤੋਂ ਹਾਂ, ਸੋ ਮੈਂ ਸ਼ੁਰੂ ਤੋਂ ਹੀ ਚਾਹੁੰਦੀ ਸੀ ਕਿ ਮੈਂ ਪੰਜਾਬ 'ਚ ਹੀ ਕੁਝ ਕਰਾਂ। ਪੰਜਾਬੀ ਫਿਲਮਾਂ ਆਪਣੇ ਕਲਚਰ ਨਾਲ ਜੁੜੀਆਂ ਹੋਈਆਂ ਨੇ, ਸੋ ਜੋ ਰਿਸਪੈਕਟ ਔਰ ਇੱਜ਼ਤ ਇੱਥੇ ਮਿਲਦੀ ਹੈ, ਸ਼ਾਇਦ ਉਹ ਬਾਲੀਵੁੱਡ 'ਚ ਪਤਾ ਨਹੀਂ ਕੀ ਹੈ ਕੀ ਨਹੀਂ ਉੱਥੇ ਸਿਸਟਮ। ਸੋ ਮੈਂ ਪਹਿਲਾਂ ਪੰਜਾਬ 'ਚ ਹੀ ਕੰਮ ਕਰਨਾ ਚਾਹੂੰਗੀ। ਜੇ ਕੋਈ ਹਿੰਦੀ ਵਧੀਆ ਆਫਰ ਆਇਆ ਤਾਂ ਆਫ ਕੋਰਸ ਮੈਂ ਜ਼ਰੂਰ ਕਰੂੰਗੀ।
ਠੀਕ ਹੈ, ਧੰਨਵਾਦ।
ਹਾਂਜੀ, thank you sir, thank.
ਸੋ ਇਹ ਸੀ Film ਦੇ ਕਲਾਕਾਰ ਜਿਨ੍ਹਾਂ ਨੇ ਕਿਹਾ ਕਿ ਭਾਵੇਂ ਉਹ ਹੋਰ ਪਾਸੇ ਜਾਣਾ ਚਾਹੁੰਦੇ ਸਨ, ਪਰ ਫਿਲਮੀ ਜੋ ਰਸਤਾ ਉਹਨਾਂ ਨੂੰ ਇਸ ਪਾਸੇ ਖਿੱਚ ਲਿਆ ਹੈ। ਕਿਸਮਤ ਦੀ ਇਹਨਾਂ ਨੇ ਗੱਲ ਵੀ ਕੀਤੀ ਹੈ ਕਿ ਹੋ ਸਕਦਾ ਅਸੀਂ ਵੱਡੇ ਮੁਕਾਮ ਤੇ ਪਹੁੰਚੀਏ, ਪਰ ਕੋਸ਼ਿਸ਼ ਜਾਰੀ ਰਹੇਗੀ, ਮਿਹਨਤ ਜਾਰੀ ਰਹੇਗੀ। ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਮਿਹਨਤ ਰੰਗ ਲਿਆਵੇ। ਕੈਮਰਾਮੈਨ ਮਨਦੀਪ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।